D twenty news channel ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਮੇਰਾ ਨਮਸਕਾਰ। ਮੈਂ ਹਾਂ ਦਿਨੇਸ਼ ਕੁਮਾਰ। ਤੁਹਾਨੂੰ ਅਸੀਂ ਆਪਣੇ D twenty news channel ਦੇ ਮਾਧਿਅਮ ਦੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਲੁਧਿਆਣਾ ਦੀਆਂ ਐਕਟੀਵਿਟੀਆਂ ਦਿਖਾਉਂਦੇ ਰਹਿੰਦੇ ਹਾਂ। ਅੱਜ ਪਰ ਜੋ ਅਸੀਂ ਤੁਹਾਨੂੰ ਦਿਖਾਉਣ ਆਏ ਹਾਂ, ਤੁਹਾਨੂੰ ਹੈਰਾਨ ਕਰ ਦੇਗੀ ਉਹ ਗੱਲ ਕਿ ਇੱਕ ਬੱਤੀ ਸੈਕਟਰ ਲੁਧਿਆਣਾ ਦੇ ਵਿੱਚ ਇੱਕ ਹਸਪਤਾਲ, ਜੋ ਕਿ ਗੁਰੂ ਅਮਰਦਾਸ ਸ਼੍ਰੀ ਗੁਰੂ ਅਮਰਦਾਸ ਚੈਰੀਟੇਬਲ ਦੇ ਨਾਮ ਤੋਂ ਜੋ ਚੱਲ ਰਿਹਾ ਵਾ, ਜੋ ਅੱਜ ਉੱਥੇ ਅਸੀਂ ਆਏ ਹਾਂ ਅਤੇ ਉੱਥੇ ਤੁਹਾਨੂੰ ਜਿਹੜੀ ਉਹਦੀ ਖਾਸ ਗੱਲਬਾਤ ਦੱਸਣ ਆਏ ਹਾਂ। ਸਾਡੇ ਨਾਲ ਉੱਥੇ ਦੇ ਅਸੀਂ ਹਸਪਤਾਲ ਦੇ ਵਿੱਚ ਇੱਕ ਡਾਕਟਰ ਸਾਹਿਬ ਨੇ, ਉਹਨਾਂ ਦੇ ਜਿਹੜੇ ਡਾਕਟਰ ਜਾਨਵੀ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਤੁਹਾਨੂੰ ਇੱਥੇ ਜਿਹੜਾ ਇਲਾਜ ਹੈ, ਲੋਕ ਇੱਥੇ ਇਲਾਜ ਕਰਵਾਉਣ ਆਉਂਦੇ ਆ, ਜੋ ਫ੍ਰੀ ਆਫ ਕੋਸਟ ਉਹਨਾਂ ਦਾ ਇਲਾਜ ਹੋ ਰਿਹਾ ਵਾ। ਔਰ ਟੈਸਟ ਜਿਹੜੇ ਇੱਥੇ ਸੀ ਟੀ ਸਕੈਨ ਹੈ ਜਾਂ ਕੋਈ ਅਲਟਰਾਸਾਊਂਡ ਕਰਾਉਣੀ ਆ ਜਾਂ ਤੁਸੀਂ ਕੋਈ ਬਲੱਡ ਦੇ ਟੈਸਟ ਕਰਾਉਣੇ ਆ। ਅੱਜ ਫਰਾਈਡੇ ਦਾ ਦਿਨ ਹੈ, ਸ਼ੁੱਕਰਵਾਰ ਦਾ। ਸ਼ੁੱਕਰਵਾਰ ਨੂੰ ਅਸੀਂ ਇੱਥੇ ਤਾਂ ਆਏ ਹਾਂ ਕਿ ਸ਼ੁੱਕਰਵਾਰ ਦਾ ਇੱਕ ਦਿਨ ਨੌ ਤੋਂ ਦੋ ਜਿਹੜੀ ਓ ਪੀ ਡੀ ਆ, ਉਹ ਬਿਲਕੁਲ ਫ੍ਰੀ ਆਫ ਕੋਸਟ ਪੇਸ਼ੈਂਟ ਆਉਂਦੇ ਆ ਅਤੇ ਕੋਈ ਉਹਨਾਂ ਦਾ ਪੈਸਾ ਨਹੀਂ ਲੱਗ ਰਿਹਾ ਅਤੇ ਉਹ ਕਰਾ ਰਹੇ ਨੇ। ਬਾਕੀ ਦਿਨ ਜੇ ਤੁਸੀਂ ਕਿਸੇ ਅੱਗੇ ਪਿੱਛੇ ਸੋਮ ਮੰਗਲਵਾਰ ਨੂੰ ਵੀ ਕੋਈ ਇਲਾਜ ਕਰਾਉਣਾ ਚਾਹੁੰਦੇ ਹੋ ਅਤੇ ਉਹ ਬਾਜ਼ਾਰ ਦੇ ਵਿੱਚ ਜਿਹੜਾ ਪੰਜ ਹਜ਼ਾਰ ਦਾ ਟੈਸਟ ਹੈ, ਇੱਥੇ ਪੰਜ ਸੱਤ ਸੌ ਰੁਪਈਏ ਦੇ ਵਿੱਚ ਫ੍ਰੀ ਹੋ ਜਾਂਦਾ ਵਾ। ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ ਨੇ ਡਾਕਟਰ ਜਾਨਵੀ। ਮੈਮ, ਨਮਸਕਾਰ ਜੀ।
ਨਮਸਕਾਰ ਜੀ, ਮੈਂ ਡਾਕਟਰ ਜਾਨਵੀ ਸ਼੍ਰੀ ਗੁਰੂ ਅਮਰਦਾਸ ਹਸਪੀਟਲ ਤੋਂ ਬੋਲ ਰਹੀ ਹਾਂ ਅਤੇ ਇਹ ਸਾਡਾ ਹਸਪੀਟਲ ਜਿਹੜਾ ਹੈਗਾ ਬਾਬਾ ਜਸਵੰਤ ਸਿੰਘ ਜੀ ਦੇ ਨੇ ਇਨੋਗ੍ਰੇਸ਼ਨ ਕਰਵਾਈ ਹੈ ਅਤੇ ਇੱਥੇ ਜਿਹੜਾ ਹੈਗਾ ਆਪਾਂ ਪੂਰੇ ਡਾਕਟਰਸ ਦੀ ਟੀਮ ਹੈ ਜਿਹੜੀ ਪੇਸ਼ੈਂਟਸ ਦਾ ਇਲਾਜ ਫ੍ਰੀ ਕਰ ਰਹੀ ਹੈ ਅਤੇ ਸਾਡੇ ਕੋਲ ਸਾਰੀਆਂ ਉਪਲਬਧ ਜਿਹੜੀ ਸੇਵਾਵਾਂ ਨੇ, ਰੇਡੀਓਲੋਜੀ ਹੈਗੀ ਜਿਹਦੇ ਵਿੱਚ ultrasound, C T scan, mammography, digital X-ray ਸਭ ਉਪਲਬਧ ਹੈ ਅਤੇ ਸਾਡੇ ਕੋਲ ਬਲੱਡ ਟੈਸਟ ਲਈ ਲੈਬੋਰੇਟਰੀ ਹੈਗੀ ਹੈ, ਫਾਰਮੇਸੀ ਹੈ ਅਤੇ ਫਰਾਈਡੇ ਨੂੰ ਤਾਂ ਸਾਰੀਆਂ ਸੇਵਾਵਾਂ ਬਿਲਕੁਲ ਫ੍ਰੀ ਹੁੰਦੀਆਂ ਅਤੇ।
ਮੈਮ, ਇਹ ਜਿਹੜਾ ਹੋਸਪਿਟਲ ਹੈ, ਤੁਸੀਂ ਸਾਡੇ ਥਰੂ ਦਰਸ਼ਕਾਂ ਨੂੰ ਜਾਂ ਕੋਈ ਪੇਸ਼ੈਂਟਸ ਹੈ ਜਿਹੜੇ ਮਤਲਬ ਕਿ ਬੜਾ ਮੈਡੀਕਲ ਲਾਈਨ ਅੱਜ ਕੱਲ੍ਹ ਇੰਨੀ ਟੱਫ ਹੋਈ ਹੋਈ ਆ ਕਿ ਹਰ ਬੰਦੇ ਕੋਲ ਨਾ ਇਲਾਜ ਕਰਾਉਣਾ ਵੀ ਬਹੁਤ ਔਖਾ ਹੋਇਆ ਹੈ ਬਾਜ਼ਾਰ ਦੇ ਵਿੱਚ, ਕਿ ਬੰਦਾ ਕਹਿੰਦਾ ਇਲਾਜ ਕਰਾਉਣ ਗਏ ਆ ਜੀ, ਸਾਡਾ ਲੱਖ ਰੁਪਏ ਲੱਗ ਗਿਆ, ਸਾਡਾ ਪੰਜਾਹ ਹਜ਼ਾਰ ਰੁਪਏ ਲੱਗ ਗਿਆ। ਤੁਸੀਂ ਇੱਥੇ ਇਹਨਾਂ ਨੂੰ ਇਹ ਦੱਸੋ ਵੀ ਜਿੱਦਾਂ ਮਤਲਬ ਕਿ ਸੀ ਟੀ ਸਕੈਨ ਵਗੈਰਾ ਜਾਂ ਕੋਈ ਵੀ ਇੱਥੇ ਕਰਾਉਣ ਆਉਂਦੇ ਆ ਪੇਸ਼ੈਂਟ, ਅਤੇ ਕਿੱਦਾਂ ਇਹ ਕਿੰਨਾ ਬਾਜ਼ਾਰ ਨਾਲੋਂ ਕੀ ਫਰਕ ਹੈਗਾ ਵਾ ਤੁਹਾਡੇ?
ਐਕਚੁਅਲੀ ਇਸ ਹੋਸਪਿਟਲ ਦੀ ਮੇਨ ਪਰਪਸ ਹੀ ਇਹ ਹੈ ਕਿ ਜਿਹੜੇ ਪੇਸ਼ੈਂਟਸ ਇਲਾਜ ਨਹੀਂ ਕਰਵਾ ਪਾ ਰਹੇ ਹੈ due to monetary issues and all, ਉਹਨਾਂ ਲਈ ਇਹ ਇਹਨਾਂ ਕਾਫੀ ਮਾਰਕੀਟ ਰੇਟ ਤੋਂ ਬਹੁਤ ਘੱਟ ਰੇਟਾਂ 'ਚ ਇੱਥੇ ਸੀ ਟੀ ਸਕੈਨ ਅਤੇ ਬਾਕੀ ਸਾਰੀ ਸੁਵਿਧਾਵਾਂ ਜਿਹੜੀਆਂ ਹੈਗੀਆਂ, ਉਹ ਕਾਫੀ ਈਵਨ ਫਿਫਟੀ ਪਰਸੈਂਟ ਤੋਂ ਵੀ ਘੱਟ ਪ੍ਰਾਈਸ 'ਤੇ ਉਪਲਬਧ ਕਰਵਾਈ ਜਾਂਦੀਆਂ।
ਤੇ ਸੋ ਸਾਨੂੰ ਇਹ ਵੀ ਪਤਾ ਲੱਗਾ ਵਾ ਫਰਾਈਡੇ ਨੂੰ ਨੌ ਤੋਂ ਦੋ ਜਿਹੜੀ ਓ ਪੀ ਡੀ ਹੈਗੀ ਆ, ਉਹ ਟੋਟਲ ਫ੍ਰੀ ਹੈਗੀ ਆ।
ਜੀ ਬਿਲਕੁਲ, ਓ ਪੀ ਡੀ ਵੀ ਫ੍ਰੀ ਹੈ, ਟੈਸਟ ਵੀ ਫ੍ਰੀ ਨੇ ਅਤੇ ਜਿਹੜੀ ਰੇਡੀਓਲੋਜੀਕਲ ਐਗਜ਼ਾਮੀਨੇਸ਼ਨਸ ਨੇ, ਉਹ ਵੀ ਸਾਰੀਆਂ ਫ੍ਰੀ ਨੇ। ਇਹ ਪੇਸ਼ੈਂਟਸ ਹੈਗੇ ਹੀ ਆ, ਤੁਸੀਂ ਅੱਜ ਫਰਾਈਡੇ ਹੀ ਹੈ, ਤੁਸੀਂ ਪੁੱਛ ਸਕਦੇ ਹੋ।
क्या नाम है आपका?
कामेश्वर चौधरी।
हाँ जी।
कामेश्वर चौधरी।
ए, क्या ये आज गुरु रामदास हो- हॉस्पि- अमरदास हॉस्पिटल में आए हो, तो यहाँ पर आपको क्या बताया डॉक्टरों ने?
ये हमारा पैर टूटा था ना, थोड़ा सा क्रैक हो गया था।
क्रैक हो गया था?
हाँ।
अच्छा।
इसके लिए मैं आया हूँ।
एक्सरे करा रहे हो?
एक्सरे करा रहे हैं।
तो कितने पैसे लगे हैं आपके?
पैसा तो नहीं लगा।
हाँ जी?
पैसा नहीं लगा।
ਬਲਦੇਵ ਸਿੰਘ ਨਾਮ ਆ ਜੀ ਮੇਰਾ।
ਬਲਦੇਵ ਜੀ, ਤੁਸੀਂ ਇਹ ਜਿਹੜੇ ਹਸਪੀਟਲ 'ਚ, ਗੁਰੂ ਅਮਰਦਾਸ ਹਸਪੀਟਲ 'ਚ ਆਏ ਹੋ, ਤੇ ਤੁਹਾਨੂੰ ਇੱਥੇ ਕਿੱਦਾਂ ਦਾ ਲੱਗਾ ਵਾ, ਅੱਜ ਕੀ ਕਰਾਉਣ ਆਏ ਹੋ?
ਦੇਖੋ ਜੀ, ਮੈਂ ਤਾਂ ਪਹਿਲੀ ਵਾਰੀ ਆਇਆ ਇੱਥੇ।
ਅੱਛਾ।
ਮੇਰੀ ਮਿਸਿਜ ਦੇ ਥੋੜ੍ਹੀ ਜਿਹੀ ਪ੍ਰੋਬਲਮ ਆ ਇੱਥੇ ਧੌਣ ਦੇ ਵਿੱਚ, ਉਹ ਦਿਖਾਉਣ ਵਾਸਤੇ ਆਏ ਹਾਂ ਅਸੀਂ।
ਹਾਂ। ਗਰਦਨ ਦੇ ਵਿੱਚ ਕੀ ਤੁਸੀਂ ਟੈਸਟ ਵਗੈਰਾ ਕਰਾਉਣ ਆਏ ਹੋ?
ਟੈਸਟ ਵਗੈਰਾ ਤਾਂ ਕੁਛ ਨਹੀਂ ਲਿਖਿਆ ਉਹਨਾਂ ਨੇ, ਬਾਕੀ ਮੈਡੀਸਨ ਲਿਖਤੀ ਆ।
ਜੀ।
ਕਹਿੰਦੇ ਮੈਡੀਕਲ ਤੋਂ ਜਾ ਕੇ ਲੈ ਲਓ।
ਤੇ ਤੁਹਾਨੂੰ ਇੱਥੇ ਮਤਲਬ ਕਿ ਕਿਸ ਹਿਸਾਬ ਨਾਲ ਲੱਗਿਆ ਵੀ ਜਿੱਦਾਂ ਬਾਕੀ ਹਸਪਤਾਲ ਵੀ ਹੈਗੇ ਲੁਧਿਆਣੇ 'ਚ, ਤੇ ਇਹ ਹਸਪਤਾਲ ਦੇ ਵਿੱਚ ਆ ਕੇ ਵੀ ਇਹ ਹਸਪਤਾਲ ਦੇ ਵਿੱਚ ਫ੍ਰੀ ਆਫ ਕੋਸਟ ਇਲਾਜ ਹੋ ਰਿਹਾ ਜਾਂ ਤੁਹਾਨੂੰ ਪੈਸੇ ਲੱਗ ਰਹੇ ਨੇ?
ਦੇਖੋ ਜੀ, ਹਜੇ ਤਾਂ ਅਸੀਂ ਅੰਦਰੋਂ ਦਵਾਈ ਲਿਖਾ ਕੇ ਆਏ ਹਾਂ।
ਅੱਛਾ।
ਉਹਨਾਂ ਨੇ ਤਾਂ ਕੁਛ ਨਹੀਂ ਲਿਆ ਸਾਡੇ ਤੋਂ।
ਕੁਛ ਡਾਕਟਰ ਸਾਹਿਬ ਨੇ ਕੁਛ ਨਹੀਂ ਲਿਆ?
ਨਹੀਂ, ਉਹਨਾਂ ਨੇ ਕੁਛ ਨਹੀਂ ਲਿਆ।
ਕੋਈ ਪਰਚੀ ਵਗੈਰਾ ਵੀ ਕਟਵਾਈ ਹੈ ਤੁਸੀਂ ਪਹਿਲਾਂ?
ਨਾ ਨਾ, ਕੁਛ ਨਹੀਂ ਕਟਾਇਆ ਹੈਗਾ।
ਤੇ ਪਰਚੀ ਇਹਨਾਂ ਨੇ ਕੋਈ ਨਹੀਂ ਕੱਟੀ?
ਉਹ ਇੱਕ ਕਾਰਡ ਬਣਾ ਕੇ ਦੇਤਾ।
ਅੱਛਾ, ਉਹ ਕਾਰਡ ਦਾ ਕੋਈ ਪੈਸਾ ਤਾਂ ਨਹੀਂ ਦਿੱਤਾ?
ਨਹੀਂ ਨਹੀਂ, ਕਾਰਡ ਦਾ ਕੋਈ ਪੈਸਾ ਨਹੀਂ ਲਿਆ ਹੈਗਾ।
ਮੈਨੂੰ ਜੀ ਮੇਰੇ ਆਹ ਸਰਵਾਈਕਲ ਦਾ ਵਾ।
ਸਰਵਾਈਕਲ ਦੀ ਪ੍ਰੋਬਲਮ ਹੈਗੀ ਆ। ਤੇ ਹਸਪਤਾਲ ਦੇ ਵਿੱਚ ਤੁਸੀਂ ਗੁਰੂ ਅਮਰਦਾਸ ਹਸਪੀਟਲ ਦੇ ਵਿੱਚ ਆਏ ਹੋ, ਤੇ ਇੱਥੇ ਤੁਹਾਨੂੰ ਕਿੱਦਾਂ ਦੀ ਮਤਲਬ ਕਿ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ?
ਹਾਂਜੀ ਜੀ, ਅਸੀਂ ਪਹਿਲੀ ਵਾਰੀ ਆਏ ਹਾਂ ਜੀ।
ਪਹਿਲੀ ਵਾਰ ਆਏ ਹੋ, ਕੋਈ ਪੈਸਾ ਤਾਂ ਨਹੀਂ ਲੱਗਾ?
ਨਹੀਂ, ਅਜੇ ਨਹੀਂ ਜੀ, ਅਜੇ ਤਾਂ ਦਵਾਈ ਲੈਣੀ ਹੈ।
ਜੀ। ਹਾਂਜੀ।
ਅਜੇ ਲੈਣੀ ਹੈ ਦਵਾਈ।
ਨਹੀਂ ਨਹੀਂ, ਕੋਈ ਕਾਰਡ ਪਰਚੀ ਦਾ ਕੋਈ ਪੈਸਾ ਲੱਗਾ?
ਨਹੀਂ ਲੱਗਾ ਜੀ।
ਅਹ ਇਲਾਜ ਕਰਾਉਣ ਆਏ ਹੋ?
ਹਾਂਜੀ, ਭਰਾ ਦਾ।
ਕਾ- ਕਿਹਦਾ?
ਭਰਾ ਦਾ।
ਕੀ ਹੋਇਆ ਭਰਾ ਨੂੰ?
ਉਹਨੂੰ ਥੋੜ੍ਹੀ ਪ੍ਰੋਬਲਮ, ਉਹਦੀ ਚੈਸਟ ਪੇਨ ਹੁੰਦੀ ਆ।
ਚੈਸਟ ਪੇਨ ਹੁੰਦੀ ਸੀ।
ਹਾਂਜੀ।
ਤੇ ਚੈਸਟ ਪੇਨ ਹੋਈ ਤੁਹਾਨੂੰ, ਇਹ ਗੁਰੂ ਅਮਰਦਾਸ ਹਸਪਤਾਲ ਦੇ ਵਿੱਚ ਅੱਜ ਤੁਸੀਂ ਆਏ ਹੋ ਇਹਨਾਂ ਨੂੰ ਲੈ ਕੇ, ਤੇ ਇਹ ਤੁਹਾਨੂੰ ਜਿਹੜੇ ਬ੍ਰਦਰ ਨੂੰ ਕੋਈ ਥੋੜਾ ਪੈਸਾ ਵਗੈਰਾ ਵੀ ਲੱਗਾ ਇੱਥੇ ਟੈਸਟ ਕਰਾਉਣ ਦਾ?
ਨਹੀਂ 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 ਨਹੀਂ।
ਹੈ ਜੀ?
ਨਹੀਂ ਨਹੀਂ, ਅੱਜ ਤਾਂ ਨਹੀਂ ਲੱਗਾ।
कोई पैसा नहीं लगा, ठीक है। आप कैसे यहाँ इलाज कराने आए हो?
हाँ जी, इलाज कराना है यहाँ।
क्या क्या प्रॉब्लम है आपको?
हमको शुगर की बीमारी है।
हाँ जी?
शुगर की, डायबिटीज़ की प्रॉब्लम है।
डायबिटीज़ की प्रॉब्लम है।
हम्म।
और जहाँ गुरु अमरदास अस्पताल में आप बैठे हो, तो जहाँ आपको क्या बाकी अस्पतालों में से क्या फ़र्क नजर आया?
अभी तो सर देखने में अच्छा ही है। मैं पहली बार आज आया हूँ।
अच्छा।
किसी ने अगल बगल वाला बताया कि वहाँ जाके दिखाओ, अच्छा ट्रीटमेंट होता है। मैं पहली बार आया हूँ।
तो किस चीज़ के टेस्ट करवाए आपने?
पेट के सर बार बार लैट्रिन होती है, तो पेट के लिए डॉक्टर साहब ने सीटी लिखा था, तो सीटी कराया।
सीटी स्कैन कराने आए हो?
हाँ जी।
तो बाहर सीटी स्कैन में कि- यहाँ कितने में हुई है आपकी?
सर, मैं तो बाहर का नहीं बता सकता हूँ। मैं यहाँ आया तो डॉक्टर साहब ने सीटी लिखे हमको।
अच्छा।
तो फ्री, अभी तो फ्री बताया था, फ्री होगा आपका।
ਫ੍ਰੀ ਹੋਗਾ?
हाँ।
ਅ, ਭੈਣ ਜੀ, ਤੁਸੀਂ ਇਹ ਗੁਰੂ ਅਮਰਦਾਸ ਹਸਪਤਾਲ ਦੇ ਵਿੱਚ ਅੱਜ ਕੀ ਇਲਾਜ ਕਰਾਉਣ ਆਏ ਹੋ?
ਹਾਂਜੀ।
ਹਾਂਜੀ ਹਾਂਜੀ।
ਹਾਂਜੀ, ਮੈਂ ਇਲਾਜ ਕਰਾਉਣ ਆਈ ਹਾਂ ਔਰ ਮੈਂ ਗੁਰਦੁਆਰਾ ਸਾਹਿਬ ਵੀ ਆਉਂਦੀ ਹਾਂ ਅਤੇ ਇੱਧਰ ਪਤਾ ਲੱਗਿਆ ਤਾਂ ਮੈਂ ਇੱਧਰ ਆਈ। ਬਹੁਤ ਅੱਛੇ ਡਾਕਟਰ ਹੈ, ਬਹੁਤ ਅੱਛਾ ਇਲਾਜ ਹੋ ਰਿਹਾ ਹੈ।
ਤੇ ਤੁ- ਤੁਹਾਨੂੰ ਕੀ ਪ੍ਰੋਬਲਮ ਸੀਗੀ?
ਮੈਨੂੰ ਟੈ- ਟੈਸਟ ਸਾਰੇ ਕਰਾਏ ਨੇ, ਮੇਰੇ ਨਸਾਂ ਵੀਕ ਸੀਗੀਆਂ ਉਂਗਲੀਆਂ ਦੀਆਂ ਅਤੇ ਮੇਰੇ ਹੱਥ ਕੰਬਦੇ ਸੀਗੇ।
ਅੱਛਾ। ਅੱਛਾ।
ਉਹਦਾ ਇਲਾਜ ਕਰਾ ਰਹੀ ਹਾਂ। ਉਸੇ ਵੀ ਬਾਥਰੂਮ ਜਲਨ ਹੁੰਦੀ ਸੀ, ਉਹ ਵੀ ਇਲਾਜ ਵਗੈਰਾ ਚੱਲ ਰਿਹਾ ਮੇਰੇ, ਚੱਲ ਰਿਹਾ ਇਲਾਜ, ਹਾਂ।
ਤੇ ਕੋਈ ਟੈਸਟਾਂ ਟੁਸਟਾਂ ਦੇ ਕੋਈ ਪੈਸੇ ਵੀ ਲੱਗੇ?
ਨਹੀਂ ਜੀ, ਨਹੀਂ, ਨਹੀਂ ਲੱਗੇ।
ਫ੍ਰੀ ਆਫ ਕੋਸਟ ਹੋਇਆ ਇਲਾਜ?
ਜਿਹੜੇ ਜਿੰਨੇ ਫ੍ਰੀ ਨੇ ਉਹ ਫ੍ਰੀ ਲੱਗੇ ਨੇ, ਜਿਹੜੇ ਪੈਸਾ ਲਓ ਪੈਸੇ ਲਏ ਨੇ।
ਨਹੀਂ, ਜਿਹੜੇ ਪੈਸੇ ਵੀ ਲੱਗੇ ਆ ਜਿਸ ਟੈਸਟ ਦੇ ਤੇ ਉਹਦੇ?
ਉਹ ਮੈਂ ਕਰਾਏ ਨਹੀਂ, ਉਹ ਮੈਂ ਕਰਾਏ ਨਹੀਂ।
ਨਹੀਂ, ਮ- ਜਿੱਦਾਂ ਬਾਕੀ ਹਸਪਤਾਲਾਂ ਨਾਲੋਂ ਤੁਹਾਨੂੰ ਇਸ ਹਸਪਤਾਲ 'ਤੇ ਫਰਕ ਲੱਗਾ?
ਹਾਂ, ਬਹੁਤ ਜ਼ਿਆਦਾ, ਬਹੁਤ ਫਰਕ ਲੱਗਿਆ।
ਨਹੀਂ, ਮੰਨ ਲਓ ਜੇ ਬਾਹਰ ਦੋ ਹਜ਼ਾਰ ਰੁਪਈਆ ਲੱਗਦਾ ਤੇ ਇੱਥੇ ਤਾਂ?
ਬਹੁਤ ਘੱਟ ਲੱਗਦਾ, ਅੱਧਾ, ਅੱਧੇ ਤੋਂ ਅੱਧਾ ਲੱਗਦਾ।
ਅੱਧੇ ਤੋਂ ਵੀ ਘੱਟ ਪੈਸੇ ਲੱਗੇ ਆ। ਚਲੋ, D twenty news channel ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਮੇਰਾ ਨਮਸਕਾਰ। ਮੈਂ ਹਾਂ ਦਿਨੇਸ਼ ਕੁਮਾਰ।